ਸਤਿ ਸ੍ਰੀ ਅਕਾਲ ਜੀ, Bai G Punjabi ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਦੋਸਤੋ, ਜੇਕਰ ਤੁਸੀਂ ਆਪਣੀ ਜੀਮੇਲ ਦਾ ਪਾਸਵਰਡ ਪਤਾ ਕਰਨਾ ਚਾਹੁੰਦੇ ਹੋ, ਤੁਸੀਂ ਆਪਣਾ ਪਾਸਵਰਡ ਭੁੱਲ ਚੁੱਕੇ ਹੋ, ਤਾਂ ਫਿਰ ਇਹ ਵੀਡੀਓ ਖਾਸ ਕਰਕੇ ਤੁਹਾਡੇ ਲਈ ਹੈ। ਅਤੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਤੁਹਾਨੂੰ ਤੁਹਾਡਾ ਪਾਸਵਰਡ ਪਤਾ ਕਰਨ ਦਾ ਤਰੀਕਾ ਦੱਸਾਂਗਾ। ਅਤੇ ਜੇਕਰ ਤੁਸੀਂ ਚਾਹੋ ਆਪਣਾ ਭੁੱਲਿਆ ਹੋਇਆ ਪਾਸਵਰਡ ਉਸ ਨੂੰ ਤੁਸੀਂ ਬਦਲ ਵੀ ਸਕਦੇ ਹੋ, ਨਵਾਂ ਪਾਸਵਰਡ ਵੀ ਰੱਖ ਸਕਦੇ ਹੋ। ਬਹੁਤ ਹੀ ਆਸਾਨ ਤਰੀਕੇ ਦੇ ਨਾਲ ਤੁਸੀਂ ਇਹ ਸਾਰਾ ਕੰਮ ਕਰ ਸਕਦੇ ਹੋ। ਦੋਸਤੋ, ਬੜਾ ਹੀ ਇੰਟਰਸਟਿੰਗ ਤਰੀਕਾ ਹੈ ਅਤੇ ਇਸ ਇੰਟਰਸਟਿੰਗ ਤਰੀਕੇ ਨੂੰ ਲਾਈਕ ਅਤੇ ਸ਼ੇਅਰ ਕਰਨਾ ਤਾਂ ਬਣਦਾ ਹੀ ਹੈ। ਤਾਂ ਆਓ ਫਿਰ ਆਪਾਂ ਮੋਬਾਈਲ ਦੀ ਸਕਰੀਨ ਦੇ ਉੱਪਰ ਚੱਲਦੇ ਹਾਂ। ਦੋਸਤੋ, ਕਰਨਾ ਕੀ ਹੈ, ਤੁਸੀਂ ਆਪਣੇ ਮੋਬਾਈਲ ਦੇ ਵਿੱਚ ਆਪਣੀ ਜੀਮੇਲ ਨੂੰ ਖੋਲ੍ਹ ਲੈਣਾ ਹੈਗਾ। ਜੀਮੇਲ ਨੂੰ ਖੋਲ੍ਹਣ ਤੋਂ ਬਾਅਦ ਸੱਜੇ ਹੱਥ ਉੱਪਰ ਤੁਹਾਡੀ ਪ੍ਰੋਫਾਈਲ ਦਾ ਆਈਕਨ ਦਿਖ ਰਿਹਾ ਹੋਵੇਗਾ। ਇਸ ਆਈਕਨ ਦੇ ਉੱਪਰ ਆਪਾਂ ਕਲਿੱਕ ਕਰਾਂਗੇ ਅਤੇ ਸਾਨੂੰ ਇੱਕ ਗੂਗਲ ਅਕਾਊਂਟ ਦਿਖ ਰਿਹਾ ਹੈ। ਗੂਗਲ ਅਕਾਊਂਟ ਦੇ ਉੱਪਰ ਆਪਾਂ ਕਲਿੱਕ ਕਰ ਲੈਣਾ ਹੈ। ਹੁਣ ਇਸ ਦੇ ਵਿੱਚ ਦੋਸਤੋ ਸਾਨੂੰ personal information, data and privacy, security ਆਦਿ ਚੀਜ਼ਾਂ ਦਿਖ ਰਹੀਆਂ। ਆਪਾਂ ਸਿਕਿਉਰਿਟੀ ਦੇ ਉੱਪਰ ਕਲਿੱਕ ਕਰ ਲੈਣਾ ਹੈਗਾ। ਸਿਕਿਉਰਿਟੀ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਦੋਸਤੋ ਆਪਾਂ ਸਕਰੋਲ ਕਰਦੇ ਹੋਏ ਨੀਚੇ ਜਾਵਾਂਗੇ। ਨੀਚੇ ਸਾਨੂੰ ਨਜ਼ਰ ਆ ਰਿਹਾ ਪਾਸਵਰਡ ਮੈਨੇਜਰ। ਤਾਂ ਦੋਸਤੋ, ਇਸ ਪਾਸਵਰਡ ਮੈਨੇਜਰ ਦੇ ਵਿੱਚ ਸਾਰੇ ਪਾਸਵਰਡ ਸੇਵ ਹੋਏ ਹੋਏ ਹੁੰਦੇ ਨੇ। ਅਤੇ ਆਪਾਂ ਕਰਨਾ ਕੀ ਹੈ, ਜੀਮੇਲ ਦਾ ਪਾਸਵਰਡ ਲੱਭਣਾ, ਗੂਗਲ ਦਾ ਪਾਸਵਰਡ ਲੱਭਣਾ, ਤਾਂ ਆਪਾਂ ਇੱਥੇ ਸਰਚ ਪਾਸਵਰਡ ਦੇ ਉੱਪਰ ਗੂਗਲ ਸਰਚ ਕਰ ਲਵਾਂਗੇ। ਤਾਂ ਮੋਬਾਈਲ ਸਕਰੀਨ ਦੇ ਉੱਪਰ ਇਹ ਪਾਸਵਰਡ ਮੈਨੇਜਰ ਤੁਹਾਨੂੰ ਤੁਹਾਡੀ ਜੀਮੇਲ ਦਾ ਪਾਸਵਰਡ ਦਿਖਾ ਦੇਵੇਗਾ। ਪਰੰਤੂ ਕਈ ਮੋਬਾਈਲਾਂ ਦੇ ਵਿੱਚ ਇਹ ਵਾਲੀ ਸੈਟਿੰਗ ਨਹੀਂ ਆਉਂਦੀ ਹੈਗੀ। ਤਾਂ ਫਿਰ ਉਹਦੇ ਲਈ ਕੀ ਕਰਨਾ ਪਵੇਗਾ, ਆਪਾਂ ਇੱਕ ਵਾਰੀ ਵਾਪਸ ਜਾਂਦੇ ਹਾਂ। ਤਾਂ ਆਪਾਂ ਇੱਕ ਵਾਰੀ ਫਿਰ ਜੀਮੇਲ ਦੇ ਉੱਪਰ ਜਾਵਾਂਗੇ। ਜੀਮੇਲ ਦੇ ਉੱਪਰ ਜਾ ਕੇ ਆਪਾਂ ਆਪਣੇ ਪ੍ਰੋਫਾਈਲ ਵਾਲੇ ਆਈਕਨ ਦੇ ਉੱਪਰ ਕਲਿੱਕ ਕਰ ਲਵਾਂਗੇ। ਆਈਕਨ ਦੇ ਉੱਪਰ ਕਲਿੱਕ ਕਰਕੇ ਆਪਾਂ ਗੂਗਲ ਅਕਾਊਂਟ ਦੇ ਵਿੱਚ ਫਿਰ ਚਲੇ ਜਾਵਾਂਗੇ। ਗੂਗਲ ਅਕਾਊਂਟ ਦੇ ਵਿੱਚ ਜਾਣ ਤੋਂ ਬਾਅਦ ਹੁਣ ਆਪਾਂ ਪਰਸਨਲ ਇਨਫੋਰਮੇਸ਼ਨ ਦੇ ਉੱਪਰ ਕਲਿੱਕ ਕਰਾਂਗੇ। ਜਦੋਂ ਆਪਾਂ ਪਰਸਨਲ ਇਨਫੋਰਮੇਸ਼ਨ ਦੇ ਉੱਪਰ ਕਲਿੱਕ ਕਰਦੇ ਹਾਂ ਤਾਂ ਉਸ ਤੋਂ ਬਾਅਦ ਨੀਚੇ ਆਪਾਂ ਸਕਰੋਲ ਕਰਕੇ ਜਾਵਾਂਗੇ। ਨੀਚੇ ਸਕਰੋਲ ਕਰਕੇ ਜਾਣ ਤੋਂ ਬਾਅਦ ਸਾਨੂੰ ਨਜ਼ਰ ਆਵੇਗਾ ਪਾਸਵਰਡ। ਪਾਸਵਰਡ ਨਜ਼ਰ ਆ ਰਿਹਾ ਤੇ ਦੱਸਿਆ ਜਾ ਰਿਹਾ ਹੈ ਕਿ ਇਹ 19 ਜੂਨ ਨੂੰ ਪਾਸਵਰਡ ਚੇਂਜ ਕੀਤਾ ਗਿਆ ਸੀ। ਹੁਣ ਆਪਾਂ ਇਸ ਦੇ ਉੱਪਰ ਕਲਿੱਕ ਕਰ ਲਵਾਂਗੇ। ਥੋੜ੍ਹਾ ਸਮਾਂ ਲਵੇਗਾ। ਸਮਾਂ ਲੈਣ ਤੋਂ ਬਾਅਦ ਸਾਡੇ ਮੋਬਾਈਲ ਦੇ ਉੱਪਰ ਸਾਡੀ ਜੀਮੇਲ ਨਜ਼ਰ ਆਵੇਗੀ ਅਤੇ ਇਸ ਨੂੰ ਖੋਲ੍ਹਣ ਦੇ ਲਈ ਸਾਨੂੰ ਸਾਡਾ ਪਾਸਵਰਡ, ਜੋ ਮੋਬਾਈਲ ਦਾ ਪੈਟਰਨ ਪਾਸਵਰਡ ਲਗਾਇਆ ਹੋਇਆ ਜਾਂ ਫਿਰ ਆਪਣਾ ਸਿਕਿਉਰਿਟੀ ਕੋਈ ਕੀ ਕੋਈ ਵੀ ਲਗਾਈ ਵੀ ਹੈ, ਉਸ ਨੂੰ ਲਗਾ ਕੇ ਆਪਾਂ ਆਪਣੇ ਮੋਬਾਈਲ ਨੂੰ ਖੋਲ੍ਹ ਲਵਾਂਗੇ। ਤੇ ਉਸ ਤੋਂ ਬਾਅਦ ਸਾਨੂੰ ਹੁਣ ਪਾਸਵਰਡ ਚੇਂਜ ਕਰਨ ਦੀ ਆਪਸ਼ਨ ਨਜ਼ਰ ਆ ਜਾਵੇਗੀ। ਤਾਂ ਫਿਰ ਹੁਣ ਆਪਾਂ ਇੱਥੇ ਨਿਊ ਪਾਸਵਰਡ ਭਰ ਦੇਵਾਂਗੇ। ਨਿਊ ਪਾਸਵਰਡ ਭਰਨ ਤੋਂ ਬਾਅਦ ਕਨਫਰਮ ਕਰਨ ਦੇ ਲਈ ਇੱਕ ਵਾਰੀ ਫਿਰ ਉਹੀ ਵਾਲਾ ਨਿਊ ਪਾਸਵਰਡ ਭਰ ਦੇਵਾਂਗੇ ਅਤੇ ਚੇਂਜ ਪਾਸਵਰਡ ਦੇ ਉੱਪਰ ਆਪਾਂ ਕਲਿੱਕ ਕਰ ਦੇਵਾਂਗੇ। ਦੋਸਤੋ, ਇਸ ਤਰ੍ਹਾਂ ਸਾਡੀ ਹੁਣ ਜੀਮੇਲ ਦਾ ਨਵਾਂ ਪਾਸਵਰਡ ਜਨਰੇਟ ਹੋ ਚੁੱਕਾ ਹੈ। ਤਾਂ ਦੋਸਤੋ, ਇਹ ਸੀ ਤਰੀਕਾ। ਜੇਕਰ ਤੁਸੀਂ ਆਪਣਾ ਪਾਸਵਰਡ ਭੁੱਲ ਚੁੱਕੇ ਹੋ ਤਾਂ ਤੁਸੀਂ ਆਪਣਾ ਪਾਸਵਰਡ ਲੱਭ ਵੀ ਸਕਦੇ ਹੋ ਅਤੇ ਨਵਾਂ ਪਾਸਵਰਡ ਵੀ ਤੁਸੀਂ ਰੱਖ ਸਕਦੇ ਹੋ। ਸੋ ਦੋਸਤੋ, ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਜੇਕਰ ਤੁਸੀਂ Bai G Punjabi ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ Bai G Punjabi ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ।